ਤੁਸੀਂ ਦੇਖ ਰਹੇ ਹੋ 24 Punjab News ਚੈਨਲ, ਤੁਹਾਡਾ ਆਪਣਾ ਚੈਨਲ। ਜ਼ਿਲ੍ਹਾ ਸੰਗਰੂਰ ਦੇ ਭਵਾਨੀਗੜ੍ਹ ਦੇ ਪਿੰਡ ਲੱਖੇਵਾਲ ਤੋਂ ਮਿਲੀ ਜਾਣਕਾਰੀ ਅਨੁਸਾਰ ਸਾਬਕਾ ਕੈਬਨਿਟ ਮੰਤਰੀ ਵਿਜੇਇੰਦਰ ਸਿੰਗਲਾ ਵੱਲੋਂ ਅੱਜ ਪਿੰਡ ਲੱਖੇਵਾਲ ਪਹੁੰਚੇ, ਜਿੱਥੇ ਉਹਨਾਂ ਵਿੱਚ ਉਸ ਸਮੇਂ ਭਰਵਾਂ ਹੁੰਗਾਰਾ ਮਿਲਦਾ ਦੇ- ਨਜ਼ਰ ਆਇਆ ਜਦੋਂ ਪੰਦਰਾਂ ਤੋਂ ਵੀਹ ਪਰਿਵਾਰ ਆਮ ਆਦਮੀ ਪਾਰਟੀ ਨੂੰ ਛੱਡ ਕੇ ਕਾਂਗਰਸ ਦੇ ਵਿੱਚ ਸ਼ਾਮਲ ਹੋ ਗਏ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਵਿਜੇਇੰਦਰ ਸਿੰਗਲਾ ਜੀ ਦੇ ਨਾਲ ਬਲਾਕ ਪ੍ਰਧਾਨ ਗੁਰਦੀਪ ਸਿੰਘ ਘਰਾਚੋਂ ਬੈਠੇ ਨਜ਼ਰ ਆ ਰਹੇ ਹਨ ਅਤੇ ਉਹਨਾਂ ਦੇ ਨਾਲ ਸਾਬਕਾ ਸਰਪੰਚ ਸਿਮਰਨ ਸਿੰਘ ਪਿੰਡ ਫੁੰਮਣਵਾਲ ਅਤੇ ਹੋਰ ਵੀ ਵੱਖ-ਵੱਖ ਪਿੰਡਾਂ ਦੇ ਸਰਪੰਚ ਪਹੁੰਚੇ ਹੋਏ ਹਨ, ਜਿੱਥੇ ਕਿ ਤਸਵੀਰਾਂ ਵਿੱਚ ਦੇਖ ਸਕਦੇ ਹੋ ਲੱਖੇਵਾਲ ਦੀ ਸੰਗਤ ਬੈਠੀ ਨਜ਼ਰ ਆ ਰਹੀ ਹੈ ਅਤੇ ਹੋਰ ਪਿੰਡਾਂ ਤੋਂ ਵਿੱਚੋਂ ਵੀ ਪਾਰਟੀ ਵਰਕਰ ਪਹੁੰਚੇ ਹੋਏ ਸਨ, ਜਿੱਥੇ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਤਿੱਖੇ ਹਮਲੇ ਕਰਦਿਆਂ ਉਹਨਾਂ ਨੇ ਕਿਹਾ ਕਿ ਹਾਲਾਤ ਪੰਜਾਬ ਦੇ ਬਹੁਤ ਨਾਜ਼ੁਕ ਹੋ ਚੁੱਕੇ ਹਨ। ਚਾਹੇ ਨਸ਼ੇ ਦੇ ਮੁੱਦੇ ਦੀ ਗੱਲ ਹੋਈਏ, ਚਾਹੇ ਗੈਂਗਸਟਰਾਂ ਦੇ ਮੁੱਦਿਆਂ ਦੀ ਗੱਲ ਕਰੀਏ, ਚਾਹੇ ਕਿਸੇ ਵੀ ਰੋਜ਼ਗਾਰ ਦੇ ਮੁੱਦਿਆਂ ਨੂੰ ਲੈ ਕੇ ਗੱਲ ਕਰੀਏ, ਹਰ ਜਗ੍ਹਾ ਤੇ ਫਰੰਟ ਤੇ ਆਮ ਆਦਮੀ ਪਾਰਟੀ ਨੂੰ ਜਿੱਥੇ ਉਹਨਾਂ ਨੇ ਤਿੱਖੇ ਹਮਲੇ ਕੀਤੇ ਅਤੇ ਉਹਨਾਂ ਨੇ ਕਿਹਾ ਆਮ ਆਦਮੀ ਪਾਰਟੀ ਨੂੰ ਸਵਾਲ ਕੀਤੇ। ਅਤੇ ਇਸ ਮੌਕੇ ਤੇ ਉਹਨਾਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਪਿੰਡ ਲੱਖੇਵਾਲ ਵਿਖੇ ਜਦੋਂ ਪਹੁੰਚੇ ਤਾਂ ਜਿਹੜੇ ਪਰਿਵਾਰ ਕਾਂਗਰਸ ਵਿੱਚ ਸ਼ਾਮਲ ਹੋ ਰਹੇ ਸਨ, ਉਹਨਾਂ ਨੂੰ ਆਮ ਆਦਮੀ ਪਾਰਟੀ ਵੱਲੋਂ ਚਾਹੇ ਘਰਾਂ ਦੇ ਪੱਕੇ ਫਾਰਮ ਭਰਨ ਦੇ ਹੋਣ ਜਾਂ ਪੈਨਸ਼ਨਾਂ ਦੇ ਫਾਰਮਾਂ ਦੇ ਲਈ ਮੁਲਾਜ਼ਮ ਭੇਜੇ ਗਏ ਸਨ, ਉਹਨਾਂ ਦੇ ਘਰਾਂ ਦੇ ਵਿੱਚ ਵੀ ਉਹ ਉੱਥੇ ਨਾ ਪਹੁੰਚਣ, ਇਸ ਨੂੰ ਲੈ ਕੇ ਵੀ ਵਿਜੇਇੰਦਰ ਸਿੰਗਲਾ ਜੀ ਵੱਲੋਂ ਤਿੱਖੇ ਹਮਲੇ ਕੀਤੇ ਗਏ ਤੇ ਉਹਨਾਂ ਨੇ ਕਿਹਾ ਕਿ ਮੇਰੇ ਆਉਣ ਦੇ ਨਾਲ ਅਗਰ ਇਹ ਅਫਸਰ ਸਾਹਿਬਾਨ ਆ ਕੇ ਪਿੰਡਾਂ ਵਿੱਚ ਕੰਮ ਕਰਦੇ ਹਨ ਤਾਂ ਇਹ ਤੋਂ ਬੜੀ ਗੱਲ ਕੀ ਹੋ ਸਕਦੀ ਹੈ, ਮੈਂ ਹਰੇਕ ਪਿੰਡ ਪਹੁੰਚਣ ਲਈ ਤਿਆਰ ਹਾਂ। ਅਤੇ ਉਹਨਾਂ ਨੇ ਕਿਹਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਤਿਆਰੀਆਂ ਖਿੱਚ ਲਈਆਂ ਗਈਆਂ ਹਨ। ਅਤੇ ਉਹ ਤੁਹਾਨੂੰ ਹੋਰ ਸੁਣਾਉਣਾ ਕੀ ਕੀ ਨਜ਼ਰ ਕਹਿੰਦੇ ਨਜ਼ਰ ਆਏ ਗੁਰਦੀਪ ਸਿੰਘ ਘਰਾਚੋਂ ਅਤੇ ਕੈਬਨਿਟ ਸਾਬਕਾ ਕੈਬਨਿਟ ਮੰਤਰੀ ਵਿਜੇਇੰਦਰ ਸਿੰਗਲਾ ਜੀ।
ਤੱਕ ਪੰਜੀ ਨਹੀਂ ਦਿੱਤੀ। ਹਸਪੀਟਲ ਬਣਾਵਾਂਗੇ, ਸੋਲਾਂ ਮੈਡੀਕਲ ਕਾਲਜ ਲੈ ਕੇ ਆਵਾਂਗੇ। ਉਹ ਜਿਹੜਾ ਇੱਕ ਮੰਤਰੀ ਸਾਹਿਬ ਨੇ ਮਨਜ਼ੂਰ ਕਰਵਾਇਆ ਸੀ, ਉਹ ਵੀ ਨਹੀਂ, ਨਾਮੋ ਨਿਸ਼ਾਨ ਵੀ ਨਹੀਂ, ਦਾ ਨੀਂਹ ਪੱਥਰ ਵੀ ਪੱਟਿਆ ਗਿਆ। ਕੰਮ ਜਿਹੜੇ ਹੁੰਦੇ ਨੇ ਉਹਨੂੰ ਸੋਚ, ਲੀਡਰ ਦੀ ਸੋਚ ਹੋਣੀ ਚਾਹੀਦੀ ਹੈ ਵੀ ਕਿੱਥੋਂ ਪੈਸਾ ਆਊਗਾ, ਕਿੱਥੋਂ ਕੀ ਬਿਜ਼ਨਸ।
ਕਹਿੰਦੇ ਜਦੋਂ ਮੈਂ ਸੰਗਰੂਰ ਦੇ ਪਿੰਡਾਂ 'ਚ ਪ੍ਰਚਾਰ ਕਰਨ ਜਾਂਦਾ, ਕਹਿੰਦਾ ਮੈਨੂੰ ਨੀਂਦ ਆ ਜਾਂਦੀ ਹੈ ਗੱਡੀ 'ਚ ਬੈਠੇ ਬੈਠੇ ਨੂੰ, ਕਿਉਂ ਕੋਈ ਹਿਲੋੜੇ ਨਹੀਂ ਪੈਂਦਾ। ਸੜਕਾਂ ਇੰਨੀਆਂ ਸੋਹਣੀਆਂ ਤੇ ਅਠਾਰਾਂ ਫੁੱਟੀਆਂ ਬਣਾ।
ਤੇ ਉਹਨਾਂ ਦੇ ਸੱਦੇ ਤੇ ਮੈਂ ਅੱਜ ਹਾਜ਼ਰ ਹੋਇਆ, ਤੁਹਾਡੇ ਸਾਰਿਆਂ ਦੇ ਦਰਸ਼ਨ ਕਰ ਸਕੇ। ਤੁਸੀਂ ਸਾਰੇ ਆਏ ਹੋ, ਤੁਹਾਡਾ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਮੈਂ ਆਇਆ ਤਾਂ ਮੈਨੂੰ ਪਤਾ ਲੱਗਿਆ ਕਿ ਅੱਜ ਉਰੇ ਕੋਈ ਸਰਕਾਰ ਇਹ ਗੱਲ ਦਾ ਸੁਨੇਹਾ ਲਾਉਂਦੇ ਫਿਰਦੇ ਸੀ ਵੀ ਭਾਈ ਸਿੰਗਲੇ ਦਾ ਪ੍ਰੋਗਰਾਮ ਹੈ, ਜਾ ਆਉਣਾ। ਉਹ ਭਾਈ ਤਿੰਨ ਸਾਲਾਂ ਬਜ਼ੁਰਗਾਂ ਦੀ ਪੈਨਸ਼ਨਾਂ ਨਵੀਆਂ ਲਾਉਂਦੇ ਸੀ ਤੇ ਫਿਰ ਪੈਨਸ਼ਨਾਂ ਦੇ ਕਾਗਜ਼ ਵੰਡਣ ਵਾਸਤੇ ਇਕੱਲੇ ਇਕੱਲੇ ਪਿੰਡ 'ਚ ਜਾ ਕੇ ਪੈਨਸ਼ਨ ਦੀ ਮਨਜ਼ੂਰੀ ਦਿੰਦੇ ਸੀ।
ਆ ਜਾਓ, ਆ ਜਾਓ, ਇੱਥੇ ਆ ਜਾਓ। ਤਕੜਾ ਹੈ। ਇੱਜ਼ਤ ਮਾਣ ਨਹੀਂ, ਸਾਡੇ ਇਲਾਕੇ ਵਾਸਤੇ ਕੁਛ ਨਹੀਂ ਹੋਇਆ, ਲੋਕਾਂ ਨੂੰ ਜਵਾਬ ਦੇਣਾ ਹੁੰਦਾ ਹੈ। ਆ ਮੈਂਬਰ ਸਾਹਿਬ ਆ ਰਹੇ ਨੇ, ਤਾਂ ਜਿਹੜਾ ਬੰਦਾ ਕੋਈ ਜਿੱਤ ਕੇ ਮੈਂਬਰ ਬਣ ਜਾਂਦਾ ਹੈ, ਉਹਦੀ ਆਪਣੇ ਵਾਰਡ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਆਪਣੇ ਵਾਰਡ 'ਚ ਕੰਮ ਕਰਾਵੇ। ਜੇ ਪੰਚਾਇਤ ਨੂੰ ਕੋਈ ਪੈਸਾ ਆਊਗਾ ਤੇ ਤਾਂ ਪਿੰਡ 'ਚ ਕੰਮ ਚੱਲੂਗਾ। ਗੱਲ ਹੋ ਗਈ ਸੀ, ਮੈਂ ਸੜਕਾਂ ਬਣਾਤੀਆਂ, ਸਕੂਲ ਬਣਾਤੇ, ਹਸਪਤਾਲ ਬਣਾਤੇ, ਕਾਹਦੇ ਲਈ? ਆ ਬੱਚਿਆਂ ਵਾਸਤੇ। ਇਹ ਆਪਣੇ ਬੱਚੇ ਹੈ। ਜਦੋਂ ਤੱਕ ਸਾਡੇ ਮਨ ਦੇ ਵਿੱਚ ਇਸ ਗੱਲ ਦੀ ਫੀਲਿੰਗ ਨਹੀਂ ਹੋਊਗੀ, ਸਾਡੇ ਮਨ ਦੇ ਵਿੱਚ ਇਸ ਗੱਲ ਦਾ ਦਰਦ ਨਹੀਂ ਹੋਊਗਾ ਕਿ ਜੇ ਗਰੀਬ ਦਾ ਬੱਚਾ ਉਹਨੇ ਸਰਕਾਰੀ ਸਕੂਲ 'ਚ ਜਾ ਕੇ ਪੜ੍ਹਨਾ ਹੈ ਤੇ ਉਸ ਦੇ ਵਾਸਤੇ ਚੰਗੀ ਸਹੂਲਤ ਹੋਊਗੀ, ਤਾਂ ਇਹ ਬੱਚਾ ਸ਼ਹਿਰ ਵਾਲੇ ਬੱਚੇ ਦੇ ਬਰਾਬਰ ਪੜ੍ਹਾਈ ਕਰਕੇ ਉੱਪਰ ਜਾ ਸਕਦਾ। ਜਦੋਂ ਤੱਕ ਅਸੀਂ ਇਸ ਤਰ੍ਹਾਂ ਦੀ ਸੋਚ ਨਹੀਂ ਰੱਖਾਂਗੇ, ਉਦੋਂ ਤੱਕ ਕਦੇ ਵੀ ਕੋਈ ਇਲਾਕਾ ਅੱਗੇ ਨਹੀਂ ਆਉਂਦਾ। ਤੇ ਅੱਜ ਮੈਨੂੰ ਇਸ ਗੱਲ ਦੀ ਤਸੱਲੀ ਹੈ ਕਿ ਜੇ ਸਾਡੇ ਸਕੂਲਾਂ 'ਚ ਥਾਂ ਸੀ, ਉੱਥੇ ਖੇਡਾਂ ਦਾ ਇੰਤਜ਼ਾਮ ਵੀ ਕੀਤਾ ਬੱਚਿਆਂ ਵਾਸਤੇ, ਸਕੂਲ ਵੀ ਚੰਗੇ ਬਣਾਏ, ਪ੍ਰਾਈਵੇਟ ਸਕੂਲ ਦੇ ਬਰਾਬਰ ਦੇ ਸਰਕਾਰੀ ਸਕੂਲ ਬਣਾ ਕੇ ਖੜੇ ਕੀਤੇ, ਸੜਕਾਂ ਵੀ ਬਣਾਈਆਂ, ਹਸਪਤਾਲ ਵੀ ਖੋਲ੍ਹੇ, ਜਿਹੜੀ ਜਿਹੜੀ ਗੱਲ ਦੀ ਸਹੂਲਤ ਸੀ। ਜੇ ਸਾਡੇ ਉਰੇ ਕੋਈ ਬੰਦਾ ਕੋਈ ਵਾਰਦਾਤ ਕਰਕੇ ਭੱਜ ਨਾ ਸਕੇ, ਜੇ ਕੈਮਰੇ ਲਾਉਣ ਦੀ ਗੱਲ ਆਈ ਤਾਂ ਅੱਜ ਕੱਲੇ ਕੱਲੇ ਪਿੰਡ ਦੇ ਹਰ ਮੋੜ ਤੇ ਆਪਣੇ ਇਲਾਕੇ 'ਚ ਕੈਮਰੇ ਲੱਗੇ ਤਾਂ ਕਿ ਕੋਈ ਬੰਦਾ ਗਲਤ ਕੰਮ ਕਰਕੇ ਭੱਜ ਨਾ ਸਕੇ। ਤੇ ਬਾਕੀ ਕਿਸੇ ਹਲਕੇ ਲੱਗੇ? ਮੇਰਾ ਕਹਿਣ ਦਾ ਮਕਸਦ ਇਹ ਹੈ, ਜਿਹੜੇ ਬੰਦੇ ਨੂੰ ਲੋਕ ਜ਼ਿੰਮੇਵਾਰੀ ਦੇਣ, ਉਹਨੂੰ ਆਪਣੀ ਜ਼ਿੰਮੇਵਾਰੀ ਨੂੰ ਚੰਗੇ ਤਰੀਕੇ ਨਾਲ ਨਿਭਾਉਣਾ ਚਾਹੀਦਾ। ਆਹ ਬਦਲਦੀ ਸਰਕਾਰ ਆਈ ਸੀ ਤੇ ਪਿਛਲੇ ਤਿੰਨ ਸਾਲ ਦੇ ਵਿੱਚ ਆਪਾਂ ਨੂੰ ਬਦਲਦੀ ਸਰਕਾਰ 'ਚ ਕੀ ਦੇਖਣਾ ਪਿਆ? ਜੇ ਮਾਈਨਿੰਗ ਦੀ ਗੱਲ ਕਰ ਲਓ ਤਾਂ ਮਾਈਨਿੰਗ ਇੱਕ ਨੰਬਰ ਤੇ ਚੱਲ ਰਹੀ ਹੈ। ਜੇ ਨਸ਼ੇ ਦੀ ਗੱਲ ਕਰ ਲਓ, ਉਹ ਇੱਕ ਨੰਬਰ ਤੇ ਗੱਲ ਚੱਲ ਰਹੀ ਹੈ। ਖੂਹਾਂ ਦੀ ਗੱਲ ਕਰ ਲਓ, ਉਹ ਇੱਕ ਨੰਬਰ ਤੇ ਚੱਲ ਰਿਹਾ ਹੈ। ਗੈਂਗਸਟਰ ਦੀ ਗੱਲ ਕਰ ਲਓ, ਉਹ ਇੱਕ ਨੰਬਰ ਤੇ ਚੱਲ ਰਹੇ ਹੈ। ਫਰੋਤੀ ਦੀਆਂ ਫਰੋਤੀ ਦੇ ਟੈਲੀਫੋਨ ਆਉਂਦੇ ਆ, ਉਹ ਇੱਕ ਨੰਬਰ ਤੇ ਚੱਲ ਰਹੇ। ਤੁਸੀਂ ਦੱਸੋ ਮੈਨੂੰ ਕੀ ਹੋ ਰਿਹਾ? ਕਿਸੇ ਜਗ੍ਹਾ ਦੇ ਉੱਪਰ ਜਿਹੜੀ ਪੰਚਾਇਤ ਕੋਲ ਪਹਿਲਾਂ ਦੇ ਪੈਸੇ ਪਏ ਸੀ ਖਰਚ ਕਰਨ ਵਾਸਤੇ, ਤੇ ਦੱਸੋ ਕਿ ਕਦੇ ਖਰਚ ਕਰਨ ਦੀ ਕਿਸੇ ਬੰਦੇ ਨੇ ਨੇ ਸਹੂਲਤ ਦਿੱਤੀ ਹੈ? ਨਹੀਂ ਦਿੱਤੀ। ਪਹਿਲਾਂ ਪੰਚਾਇਤਾਂ ਦਾ ਪੈਸਾ ਬੰਦ ਕੀਤਾ, ਹੁਣ ਨਵੀਆਂ ਪੰਚਾਇਤਾਂ ਬਣੀਆਂ, ਸਰਕਾਰ ਕੋਲ ਪੈਸਾ ਹੀ ਨਹੀਂ ਹੈ, ਕਿਉਂਕਿ ਸਰਕਾਰ ਦਾ ਜਿਹੜਾ ਕਰਜ਼ਾ ਹੈ ਉਹ ਚਾਰ ਗੁਣਾ ਵੱਧ ਗਿਆ ਪਹਿਲੇ ਤਿੰਨ ਸਾਲਾਂ ਦੇ ਵਿੱਚ। ਤੋ ਇਸ ਕਰਕੇ ਅੱਜ ਸਮਝਣ ਦੀ ਲੋੜ ਹੈ। ਤੂਰ ਸਾਹਿਬ ਨੇ ਕਿਹਾ ਕਿ ਬਹੁਤ ਸਾਰੀ ਸੰਗਤ ਕਈ ਪਿੰਡਾਂ ਚੋਂ ਅੱਡ ਪਾਰਟੀਆਂ ਨੂੰ ਛੱਡ ਕੇ ਕਾਂਗਰਸ ਪਾਰਟੀ ਵਿੱਚ ਹੈ ਕਿ ਲੋਕਾਂ ਦਾ ਵਿਸ਼ਵਾਸ, ਜੋ ਇਹਨਾਂ ਨੇ ਵਿਸ਼ਵਾਸਘਾਤ ਲੋਕਾਂ ਨਾਲ ਕੀਤਾ, ਅੱਜ ਲੋਕਾਂ ਦਾ ਮਨ ਇਹਨਾਂ ਤੋਂ ਉੱਠ ਚੁੱਕਿਆ ਹੈ। ਅੱਜ ਲੋਕਾਂ ਦਾ ਮਨ ਹੈ ਕਿ ਆਪਣੇ ਇਲਾਕੇ ਵਿੱਚ ਉਸ ਪਾਰਟੀ ਨੂੰ ਤੇ ਉਸ ਨੁਮਾਇੰਦਿਆਂ ਨੂੰ ਅੱਗੇ ਲੈ ਕੇ ਆਈਏ ਜਿਹੜੇ ਜ਼ਿੰਮੇਵਾਰੀ ਸਮਝ ਕੇ ਆਪਣੇ ਇਲਾਕੇ ਦੀ ਤਰੱਕੀ ਵਾਸਤੇ ਕੰਮ ਕਰਦੇ। ਸੋ ਇਸ ਕਰਕੇ ਅੱਜ ਤੁਹਾਡੇ ਕੋਲ ਆਇਆ, ਆ ਛੋਟੇ ਵੀਰਾਂ ਨੇ ਬੇਨਤੀ ਕੀਤੀ ਸੀ ਤਾਂ ਅੱਜ ਹਾਜ਼ਰ ਹੋਏ ਹਾਂ। ਪਰ ਮੈਂ ਆਪਣੇ ਸਾਰੇ ਪਰਿਵਾਰ ਦੇ ਜਿਹੜੇ ਲੋਕ ਤੁਸੀਂ ਉਰੇ ਆਏ ਹੋ, ਕਿਸੇ ਨੂੰ ਫਿਕਰ ਕਰਨ ਦੀ ਲੋੜ ਨਹੀਂ। ਲੋਕਤੰਤਰ ਹੈ, ਆਜ਼ਾਦੀ ਸਾਡੇ ਪੰਜਾਬੀਆਂ ਦੇ ਵਿੱਚ ਸਭ ਤੋਂ ਵੱਧ ਸ਼ਹਾਦਤਾਂ ਪੰਜਾਬੀਆਂ ਨੇ ਦਿੱਤੀਆਂ, ਤਾਂ ਦੇਸ਼ ਆਜ਼ਾਦ ਹੋਇਆ ਸੀ। ਆ ਬੀਜੇਪੀ ਵਾਲਿਆਂ ਨੇ ਤਾਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਕਿੰਨਾ ਬੜਾ ਅਪਮਾਨ ਕੀਤਾ, ਆਪਾਂ ਦੇਖ ਲਓ ਜਿਹਨਾਂ ਨੇ ਸੰਵਿਧਾਨ ਲਿਖਿਆ ਸੀ। ਇਸ ਕਰਕੇ ਕਿਸੇ ਵੀ ਪਿੰਡ ਦੇ ਨੇ ਕਿਰਪਾ ਕੀਤੀ ਤੇ ਨਾ ਕਦੇ ਅੱਗੇ ਲੱਖੇਵਾਲ ਨੂੰ ਕਦੇ ਕਮਜ਼ੋਰ ਰਹਿਣ ਦੇਣਾ, ਉਦੋਂ ਦੁੱਗਣਾ ਉੱਪਰ ਚੱਕ ਕੇ ਦਿਆਂਗੇ ਤਾਂ ਕਿ ਸਾਡੇ ਪਿੰਡ ਦਾ ਚੰਗੇ ਤਰੀਕੇ ਦੇ ਨਾਲ ਵਿਕਾਸ ਹੋ ਸਕੇ ਔਰ ਆਪਣੇ ਪਿੰਡ ਦੇ ਨਾਲ ਜੁੜੀਆਂ ਸਹੂਲਤਾਂ ਸਾਡੇ ਲੋਕਾਂ ਨੂੰ ਮਿਲ ਸਕਣ। ਸੋ ਮੈਂ ਜ਼ਿਆਦਾ ਕੁਛ ਨਾ ਕਹਿੰਦਾ ਹੋਇਆ, ਅੱਜ ਜਿਹੜੀ ਸੰਗਤ ਸਾਡੀ ਅੱਜ ਨੌਜਵਾਨ ਬੱਚੇ ਸਾਡੇ ਆਏ ਜੁਆਇਨ ਕਰਨ ਵਾਲੇ, ਉਹਨਾਂ ਨੂੰ ਜ਼ਰੂਰ ਕਹਿਣਾ ਕਿ ਸਾਰੇ ਅੱਗੇ ਆਓ ਤੇ ਆਓ ਕਾਂਗਰਸ ਪਾਰਟੀ ਵਿੱਚ ਤੁਹਾਡੀ ਆਜੋ।
ਸਰਜੀਤ ਸਿੰਘ ਪੁੱਤਰ ਪੁੱਤਰ ਕੁਲਵੰਤ ਸਿੰਘ ਸਿੰਘ ਹੈਪੀ ਸਿੰਘ ਪੁੱਤਰ ਸੋਮਾ, ਅਵਤਾਰ ਸਿੰਘ ਪੁੱਤਰ ਮਨਜੀਤ ਕੌਰ, ਸਾਡੇ ਮਹਿਲਾ ਭੈਣ ਰਣਜੀਤ ਕੌਰ ਦਵੇਸ਼ਾ, ਉਹ ਉਹ ਟੀਮ ਦੇ ਸ਼ਾਮਲ ਕੀਤਾ। ਆਜੋ ਆਜੋ ਆਜੋ।
ਗੁਰਦੀਪ ਜੀ, ਸਰਕਾਰ ਦੇ ਤਿੰਨ ਸਾਲ ਪੂਰੇ ਹੋ ਰਹੇ ਨੇ ਤੇ ਦੋ ਸਾਲ ਦਾ ਟਰਮ ਰਹਿ ਗਈ ਤੇ ਲੋਕ ਆਮ ਆਦਮੀ ਪਾਰਟੀ ਛੱਡ ਕੇ ਕਾਂਗਰਸ ਜੁਆਇਨ ਕਰ ਰਹੇ ਨੇ ਲੱਖੇਵਾਲ 'ਚ, ਕੀ ਕਹੋਗੇ?
ਕਾਂਗਰਸ ਪਾਰਟੀ ਦੇ ਪਹਿਲਾਂ ਵਿਕਾਸ ਕਰੇ ਹੋਏ ਨੇ ਜੀ। ਇਹ ਜਿਹੜੀ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਹਨੇਰੀ ਆਈ ਸੀ ਆਮ ਆਦਮੀ ਪਾਰਟੀ ਦੀ, ਉਦੋਂ ਸਾਡੇ ਇਹੀ ਕਾਂਗਰਸੀ ਭਰਾ ਤੇ ਸਾਡੀ ਸੀ ਉਧਰ ਵੋਟਾਂ ਪਾਈ ਗਏ। ਪਰ ਹੁਣ ਇਹਨਾਂ ਨੇ ਜਦ ਦੇਖ ਲਿਆ ਵੀ ਤਿੰਨ ਸਾਲਾਂ ਦੇ ਵਿੱਚ ਕੱਖ ਨਹੀਂ ਹੋਇਆ, ਕਣਕ ਹੈ ਉਹ ਰੁਕੀ ਪਈ ਆ ਜਿਹੜੀ ਆਉਂਦੀ ਹੁੰਦੀ ਸੀ, ਕੱਚੇ ਘਰਾਂ ਦੇ ਪੈਸੇ ਨਹੀਂ ਆ ਰਹੇ ਗਰੀਬ ਪਰਿਵਾਰਾਂ ਨੂੰ, ਕੋਈ ਵਿਕਾਸ ਮੈਨੂੰ ਤਾਂ ਲੱਗਦਾ ਕਿਤੇ ਇੱਟ ਨਹੀਂ ਲੱਗੀ ਹੋਈ, ਕੋਈ ਵਿਕਾਸ ਕਾਰਜ ਨਹੀਂ ਹੋਇਆ ਜਿਹੜੇ ਇਹ ਵੱਡੇ ਵੱਡੇ ਦਾਅਵੇ ਕਰਦੇ ਸੀ। ਉਹਦੇ ਸੰਬੰਧ ਦੇ ਵਿੱਚ ਹੁਣ ਦੇਖ ਲਿਆ ਵੀ ਤਿੰਨ ਸਾਲ ਲੰਘ ਗਏ, ਹੁਣ ਜਿਹੜੇ ਬਾਕੀ ਦੋ ਸਾਲ ਬਚ ਗਏ ਉਹਨਾਂ ਦੇ ਵਿੱਚ ਕੀ ਹੋਣਾ। ਇਸ ਕਰਕੇ ਅੱਜ ਲੱਖੇਵਾਲ ਪਿੰਡ ਤੋਂ ਸ਼ੁਰੂਆਤ ਹੋਈ ਹੈ ਜੀ।
ਕਿੰਨੇ ਕੁ ਪਰਿਵਾਰ ਅੱਜ ਕਾਂਗਰਸ ਜੁਆਇਨ ਕੀਤੀ ਹੈ?
ਘੱਟੋ ਘੱਟ ਜੀ ਦਰਜਨ ਤੋਂ ਉੱਪਰ ਪਰਿਵਾਰ ਕਾਂਗਰਸ ਦੇ ਵਿੱਚ ਜੁਆਇਨ ਕਰੇ ਨੇ। ਹੋਰ ਪਿੰਡਾਂ ਦੇ ਵਿੱਚ ਵੀ ਤੁਸੀਂ ਦੇਖਿਓ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਤਿਆਰੀ ਸ਼ੁਰੂਆਤ ਹੋ ਰਹੀ ਹੈ, ਬਹੁਤ ਪਿੰਡਾਂ ਦੇ ਵਿੱਚ ਤੁਸੀਂ ਦੇਖੋਗੇ ਪਰਿਵਾਰ ਹੋਰ ਜੁਆਇਨ ਕਰਨਗੇ।
ਭ੍ਰਿਸ਼ਟਾਚਾਰ ਨੂੰ ਲੈ ਕੇ ਕਿਵੇਂ ਦੇਖਦੇ ਹੋ ਸਰਕਾਰ ਦੀ ਨੀਤੀਆਂ ਨੂੰ?
ਭ੍ਰਿਸ਼ਟਾਚਾਰ ਤਾਂ ਕਹਿਣ ਦੀਆਂ ਗੱਲਾਂ ਨੇ ਜੀ। ਆਪਣਾ ਭਵਾਨੀਗੜ੍ਹ ਦੇਖ ਲਓ ਤੁਸੀਂ, ਇਹ ਆਈ ਤੀ ਇਹ ਪਾਰਟੀ ਵੀ ਅਸੀਂ ਜਮੀ ਕੋਈ ਭ੍ਰਿਸ਼ਟਾਚਾਰ ਨਹੀਂ ਕਰਨ ਦਿੰਦੇ, ਆਪਦੇ ਐਮ ਐਲ ਏ 'ਤੇ ਕਾਰਵਾਈਆਂ ਕਰਾਂਗੇ, ਮੰਤਰੀਆਂ 'ਤੇ ਕਰਾਂਗੇ। ਇੱਕ ਵਿਜੇ ਸਿੰਗਲਾ ਤੇ ਮਾਨਸਾ ਵਾਲੇ ਇੱਕ ਝੂਠੀ ਉਹ ਕਰਕੇ ਕਰੀ ਤੀ, ਪਰ ਹੁਣ ਟਰੱਕ ਯੂਨੀਅਨ ਵਾਲਾ ਮਸਲਾ ਦੇਖ ਲਓ, ਪਰਿਵਾਰ ਸਰੇਆਮ ਪਚਵੰਜਾ ਲੱਖ ਰੁਪਏ ਦਾ ਆਰੋਪ ਲਾ ਰਿਹਾ ਹੈ, ਅੱਜ ਤੱਕ ਕੋਈ ਕਾਰਵਾਈ ਨਹੀਂ ਕਰੀ, ਸਿੱਟ ਬਿਠਾਤੀ, ਮੈਨੂੰ ਤਾਂ ਕੋਈ ਕਾਰਵਾਈ ਕਰਨੀ ਵੀ ਨਹੀਂ।
ਕਿਵੇਂ ਦੇਖਦੇ ਹੋ ਲੋਕਾਂ ਦੇ ਵਿੱਚ ਹੁਣ ਜਿਹੜਾ ਦੋ ਹਜ਼ਾਰ ਸਤਾਈ ਆ ਰਹੀ ਹੈ, ਕਿਵੇਂ ਲੱਗਦੇ ਨੇ ਤਿਆਰੀਆਂ ਆਮ ਆਦਮੀ?
ਸਰਕਾਰ ਕਾਂਗਰਸ ਦੀ ਬਣਾਉਣਗੇ ਜੀ ਲੋਕ, ਜਿਹੜੇ ਹੁਣ ਅਸੀਂ ਮੋੜਾਂ ਤੇ ਖੁੰਡਾਂ ਤੇ ਗੱਲਾਂ ਬਾਤਾਂ ਕਰਦੇ ਦੇਖਦੇ ਹਾਂ, ਕਾਂਗਰਸ ਨੂੰ ਯਾਦ ਕਰਦੇ ਨੇ। ਸ੍ਰੀ ਵਿਜੇ ਇੰਦਰ ਸਿੰਗਲਾ ਦੇ ਜਿਹੜੇ ਕੀਤੇ ਵਿਕਾਸ ਕਾਰਜ ਨੇ, ਲੋਕ ਉਹ ਮੂੰਹੋਂ ਬੋਲਦੇ ਨੇ ਵੀ ਭਾਈ ਕੰਮ ਉਹਨਾਂ ਨੇ ਵਧੀਆ ਕਰੀ ਸੀ। ਉਹਨਾਂ ਨੂੰ ਦੇਖਦੇ ਹੋਏ ਆਪਣੇ ਹਲਕੇ ਦੇ ਵਿੱਚੋਂ ਵੀ ਤੇ ਪੂਰੇ ਪੰਜਾਬ ਦੇ ਵਿੱਚੋਂ ਵੀ ਪੂਰੀ ਹਨੇਰੀ ਚੱਲੂਗੀ ਜੀ, ਕਾਂਗਰਸ ਦੀ ਸਰਕਾਰ ਬਣੂਗੀ ਦੋ ਹਜ਼ਾਰ ਸਤਾਈ ਦੇ ਵਿੱਚ।
ਸਿੰਗਲਾ ਸਾਹਿਬ, ਅੱਜ ਕਾਂਗਰਸ ਪਾਰਟੀ ਨੂੰ ਜੁਆਇਨ ਕੀਤਾ ਲੱਖੇਵਾਲ ਤੋਂ ਕੁਝ ਪਰਿਵਾਰਾਂ ਨੇ, ਕੀ ਕਹੋਗੇ?
ਅੱਜ ਪਿੰਡ ਲੱਖੇਵਾਲ ਦੇ ਵਿੱਚ ਬਹੁਤ ਸਾਰੇ ਸਾਥੀ ਸਹਿਬਾਨਾਂ ਨੇ ਜਿਹੜੇ ਪਿਛਲੇ ਸਮੇਂ 'ਚ ਦੂਜੀਆਂ ਪਾਰਟੀਆਂ ਨਾਲ ਸੰਬੰਧ ਰੱਖਦੇ ਸੀ, ਉਹ ਸਾਰਿਆਂ ਨੇ ਅੱਜ ਆਪਣੀਆਂ ਆਪਣੀਆਂ ਪਾਰਟੀਆਂ ਛੱਡ ਕੇ, ਖਾਸ ਤੌਰ ਤੇ ਆਮ ਆਦਮੀ ਪਾਰਟੀ ਛੱਡ ਕੇ ਕਾਂਗਰਸ ਵਿੱਚ ਸ਼ਮੂਲੀਅਤ ਕੀਤੀ ਹੈ। ਸਭ ਤੋਂ ਪਹਿਲਾਂ ਮੈਂ ਉਹਨਾਂ ਨੂੰ ਜੀ ਆਇਆਂ ਆਖਦਾ ਔਰ ਉਹਨਾਂ ਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਉਹਨਾਂ ਨੂੰ ਤੇ ਉਹਨਾਂ ਦੀ ਸਾਰੀ ਟੀਮ ਨੂੰ ਆਉਣ ਵਾਲੇ ਸਮੇਂ 'ਚ ਸਾਡੀ ਪਾਰਟੀ ਵਿੱਚ ਬਣਦਾ ਮਾਣ ਸਨਮਾਨ ਸਤਿਕਾਰ ਹਰ ਚੀਜ਼ ਉਹਨਾਂ ਵਾਸਤੇ ਹਾਜ਼ਰ ਰਹੂਗੀ। ਔਰ ਨਾਲ ਹੀ ਨਾਲ ਮੈਂ ਇਹ ਵੀ ਗੱਲ ਕਹਿਣਾ ਚਾਹੁੰਦਾ ਕਿ ਅੱਜ ਦੀ ਮੌਜੂਦਾ ਸਰਕਾਰ ਦੇ ਤਿੰਨ ਸਾਲਾਂ ਦੇ ਵਿੱਚ ਜੋ ਕਾਰਗੁਜ਼ਾਰੀ ਰਹੀ ਹੈ, ਉਹਨੂੰ ਦੇਖਦੇ ਹੋਏ ਉਹਨਾਂ ਵਿੱਚ ਜੋ ਜੋ ਵਾਅਦਾ ਸਰਕਾਰ ਨੇ ਕੀਤਾ ਸੀ ਲੋਕਾਂ ਨਾਲ ਨਾ ਨਾ ਪੂਰਾ ਕਰਨ ਕਰਕੇ, ਉਸ ਕਰਕੇ ਅੱਜ ਸਰਕਾਰ ਦੀ ਕਾਰਗੁਜ਼ਾਰੀ ਨੂੰ ਦੇਖ ਕੇ ਲੋਕਾਂ ਨੇ ਅੱਜ ਆਮ ਆਦਮੀ ਪਾਰਟੀ ਛੱਡ ਕੇ ਕਾਂਗਰਸ ਵਿੱਚ ਸ਼ਮੂਲੀਅਤ ਕੀਤੀ ਹੈ। ਕੀ ਹਾਲ ਅੱਜ ਕਿਸਾਨ ਭਰਾਵਾਂ ਦਾ ਬਾਰਡਰਾਂ ਦੇ ਉੱਪਰ ਹੋ ਰਿਹਾ ਹੈ, ਕੀ ਆਮ ਆਦਮੀ ਪਾਰਟੀ ਦਾ ਔਰ ਬੀਜੇਪੀ ਦੀ ਸਰਕਾਰ ਦਾ ਕਿਸਾਨੀ ਦੇ ਜਾਂ ਕਿਸਾਨਾਂ ਦੇ ਪ੍ਰਤੀ ਉਹਨਾਂ ਦੀ ਕੀ ਸੋਚ ਹੈ, ਆਪਣੇ ਸਭ ਦੇ ਸਾਹਮਣੇ ਹੈ। ਬੇਰੋਜ਼ਗਾਰੀ ਉਰੇ ਕਿਸ ਤਰੀਕੇ ਦੇ ਨਾਲ ਨਸ਼ਾ ਪੰਜਾਬ ਵਿੱਚ ਵੱਧ ਰਿਹਾ ਹੈ, ਕਿਸ ਤਰ੍ਹਾਂ ਨਾਲ ਕਿਸ ਤਰੀਕੇ ਨਾਲ ਲੁੱਟਾਂ ਖੋਹਾਂ ਦੀ ਗੱਲ ਹੋ ਰਹੀ ਹੈ, ਕਿਸ ਤਰੀਕੇ ਨਾਲ ਭ੍ਰਸ਼ਟਾਚਾਰ ਦੀ ਗੱਲ ਚੱਲ ਰਹੀ ਹੈ, ਜਾਂ ਜੋ ਵਾਅਦਾ ਪਿੰਡਾਂ ਦੀ ਸਹੂਲਤਾਂ ਵਾਸਤੇ, ਪਿੰਡਾਂ ਦੇ ਵਿਕਾਸ ਕਾਰਜਾਂ ਵਾਸਤੇ ਆਮ ਆਦਮੀ ਪਾਰਟੀ ਨੇ ਕੀਤਾ ਸੀ, ਅੱਜ ਕੋਈ ਵਾਅਦਾ ਪੂਰਾ ਨਹੀਂ ਕੀਤਾ। ਇਸ ਕਰਕੇ ਲੋਕ ਬੜੇ ਬੇਹਾਲ ਹੈ ਔਰ ਉਹ ਆਉਣ ਵਾਲੇ ਸਮੇਂ ਵਿੱਚ ਵੱਡੇ ਪੱਧਰ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਛੱਡ ਕੇ ਕਾਂਗਰਸ ਪਾਰਟੀ ਵਿੱਚ ਵੱਡੇ ਪੱਧਰ ਦੀ ਸ਼ਮੂਲੀਅਤ ਕਰਨਗੇ। ਔਰ ਇਹ ਅੱਜ ਇੱਕ ਸ਼ੁਰੂਆਤ ਹੈ ਲੱਖੇਵਾਲ ਪਿੰਡ ਚੋਂ, ਜਿੱਥੇ ਬਹੁਤ ਸਾਰੀ ਸੰਗਤ ਨੇ ਅੱਜ ਕਾਂਗਰਸ ਪਾਰਟੀ ਦੀ ਸਾਰੀ ਟੀਮ ਦੀ ਨਾਲ ਮਿਲ ਕੇ ਉਰੇ ਕਾਂਗਰਸ ਸ਼ਮੂਲੀਅਤ ਕੀਤੀ ਹੈ।
ਸਰ, ਇੱਕ ਗੱਲ ਕੀਤੀ ਜਾ ਰਹੀ ਸੀ ਲੱਖੇਵਾਲ ਦੇ ਵਿੱਚ ਅੱਜ ਕੋਈ ਆਫੀਸਰ ਆਏ ਨੇ ਕੱਚੇ ਘਰਾਂ ਨੂੰ ਲੈ ਕੇ ਜਾਂ ਹੋਰ ਵੀ ਸਿੰਗਲਾ ਸਾਹਿਬ ਦਾ ਪ੍ਰੋਗਰਾਮ ਹੈ, ਕੀ ਮਸਲਾ?
ਕੁਛ ਨਹੀਂ, ਉਹਨਾਂ ਨੇ ਪਿਛਲੇ ਤਿੰਨ ਸਾਲ ਦਾ ਕੁਛ ਕੀਤਾ ਨਹੀਂ। ਅੱਜ ਜਦੋਂ ਲੋਕਾਂ ਨੇ ਪਾਰਟੀ ਛੱਡ ਕੇ ਕਾਂਗਰਸ ਜੁਆਇਨ ਕਰਨ ਦੀ ਗੱਲ ਕੀਤੀ, ਤਾਂ ਅੱਜ ਕੁਝ ਅਫਸਰ ਸਾਹਿਬਾਨਾਂ ਨੇ ਆਇਆ ਵੀ ਅਸੀਂ ਤੁਹਾਡੇ ਕੱਚੇ ਘਰਾਂ ਦੇ ਪੈਸੇ ਪਾ ਦਿੰਦੇ ਹਾਂ। ਚੰਗੀ ਗੱਲ ਹੈ ਭਾਈ, ਪਾਉਣ। ਜੇ ਤਿੰਨ ਸਾਲ ਨਹੀਂ ਪਾਏ, ਮੈਂ ਤਾਂ ਚਾਹੁੰਦਾ ਇਸ ਸਾਲ ਪਾ ਦੇਣ। ਜਿਹੜੇ ਗਰੀਬ ਨੂੰ ਲੋੜ ਹੈ, ਉਹਨੂੰ ਤਾਂ ਸਹੂਲਤ ਮਿਲਣੀ ਚਾਹੀਦੀ ਹੈ। ਪਰ ਲੇਕਿਨ ਜੇ ਮੇਰੇ ਕਰਕੇ ਆਉਣਗੇ ਤਾਂ ਮੈਂ ਹੋਰ ਪਿੰਡਾਂ ਜਾਣਾ ਸ਼ੁਰੂ ਕਰਦਾ, ਤਾਂ ਕਿ ਬਾਕੀ ਜਗ੍ਹਾ ਵੀ ਆ ਜਾਣ। ਮੇਰਾ ਤਾਂ ਮਕਸਦ ਇਹ ਹੈ ਵੀ ਲੋਕਾਂ ਨੂੰ ਸਹੂਲਤ ਮਿਲਣੀ ਚਾਹੀਦੀ ਹੈ। ਲੋਕਾਂ ਨੇ ਜ਼ਿੰਮੇਵਾਰੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਦਿੱਤੀ ਸੀ ਤੇ ਅੱਜ ਸਰਕਾਰ ਦੀ ਜ਼ਿੰਮੇਵਾਰੀ ਹੈ ਲੋਕਾਂ ਨੂੰ ਸਹੂਲਤਾਂ ਦੇਣ ਦੀ, ਚਾਹੇ ਉਹ ਕੱਚੇ ਘਰਾਂ ਦੀ ਸਹੂਲਤ ਹੈ, ਚਾਹੇ ਉਹ ਪੈਨਸ਼ਨ ਦੀ ਸਹੂਲਤ ਹੈ, ਚਾਹੇ ਉਹ ਪੰਜ ਮਰਲੇ ਦੇ ਪਲਾਟਾਂ ਦੀ ਸਹੂਲਤ ਹੈ, ਚਾਹੇ ਉਹ ਕਿਸੇ ਗਰੀਬ ਦੇ ਨਾਲ ਜੁੜੀ ਹੋਈ ਕਿਸੇ ਤਰ੍ਹਾਂ ਦੀ ਵੀ ਸਹੂਲਤ ਹੈ, ਉਹ ਲੋਕਾਂ ਨੂੰ ਮਿਲਣੀ ਚਾਹੀਦੀ ਹੈ।
ਗੱਲ ਕਰੀਏ, ਵਿਕਾਸ ਕਾਰਜ ਬੜੇ ਕੀਤੇ ਜਾ ਰਹੇ ਨੇ, ਪਰ ਪਿਛਲੇ ਪ੍ਰੋਜੈਕਟ ਜਿਹੜੇ ਤੁਹਾਡੇ ਟਾਈਮ ਦੇ ਚੱਲ ਰਹੇ ਸੀ, ਉਹਨਾਂ ਦੀ ਉਦਘਾਟਨ ਕੀਤੇ ਜਾ ਰਹੇ ਨੇ, ਕਿਵੇਂ ਦੇਖਦੇ?
ਕੋਈ ਫਰਕ ਨਹੀਂ ਪੈਂਦਾ। ਲੋਕਾਂ ਨੂੰ ਪਤਾ ਕਿ ਕਿਹੜਾ ਕੰਮ ਕਿਹਨੇ ਕੀਤਾ ਹੈ, ਲੋਕਾਂ ਨੂੰ ਪਤਾ ਕਿਹੜਾ ਪੈਸਾ ਕੌਣ ਲੈ ਕੇ ਆਇਆ ਸੀ। ਮੇਰਾ ਤਾਂ ਮਕਸਦ ਹੈ ਕਿ ਕੰਮ ਪੂਰੇ ਹੋਣ, ਲੋਕਾਂ ਨੂੰ ਸਹੂਲਤ ਮਿਲੇ। ਜਦੋਂ ਸਾਡੀ ਵਾਰੀ ਆਊਗੀ, ਉਦੋਂ ਫਿਰ ਜਿਹੜਾ ਕੰਮ ਰਹਿ ਗਿਆ ਫਿਰ ਬਾਕੀ ਪੂਰਾ ਕਰਾਂਗੇ।
ਭ੍ਰਿਸ਼ਟਾਚਾਰੀ ਨੂੰ ਕਿਵੇਂ ਦੇਖਦੇ ਹੋ? ਜ਼ੀਰੋ ਟੋਲਰੈਂਸ ਦੀ ਨੀਤੀ ਹੋਵੇ, ਨਸ਼ਿਆਂ ਦੇ ਮੁੱਦਿਆਂ ਦੀ ਗੱਲ।
ਤੇ ਤੁਹਾਨੂੰ ਪਤਾ ਹੀ ਹੈ ਕਿ ਅੱਜ ਕਿੰਨੇ ਮਾਵਾਂ ਦੇ ਪੁੱਤ ਨਸ਼ੇ ਕਰਕੇ ਨਸ਼ੇ ਦੀ ਭੇਟ ਚੜ੍ਹ ਗਏ ਤੇ ਰੱਬ ਨੂੰ ਪਿਆਰੇ ਹੋ ਗਏ, ਤੇ ਕਿਸ ਤਰ੍ਹਾਂ ਨਸ਼ਾ ਪੰਜਾਬ 'ਚ ਵਿਕ ਰਿਹਾ। ਤੇ ਪਿਛਲੇ ਤਿੰਨ ਸਾਲ ਸਰਕਾਰ ਨੇ ਕੁਝ ਕੀਤਾ ਨਹੀਂ, ਹੁਣ ਕਹਿੰਦੇ ਕਿ ਅਸੀਂ ਜ਼ੀਰੋ ਟੋਲਰੈਂਸ ਔਨ ਨਸ਼ਾ ਹੈ ਤੇ ਅਸੀਂ ਉਹਦੇ ਕਰਕੇ ਜਿਹੜੇ ਬੰਦੇ ਦੀ ਡਰੱਗਸ ਦੇ ਅਸੀਂ ਪੈਸਿਆਂ ਦਾ ਨਾਲ ਘਰ ਬਣਿਆ, ਘਰ ਢਾਵਾਂਗੇ। ਉਹ ਭਾਈ, ਬੜੇ ਬੜੇ ਮਗਰਮੱਛ ਫੜੋ ਜੇ ਆਪਾਂ ਪੰਜਾਬ 'ਚੋਂ ਨਸ਼ਾ ਖਤਮ ਕਰਨਾ ਤੇ ਪੰਜਾਬ ਦੀ ਨੌਜਵਾਨੀ ਨੂੰ ਬਚਾਉਣਾ ਹੈ।
ਸਰ, ਇੱਕ ਪਟਿਆਲੇ 'ਚ ਕੱਲ੍ਹ ਘਟਨਾ, ਬਹੁਤ ਵੱਡੀ ਘਟਨਾ ਹੋਈ ਹੈ। ਉਹ ਅਫਸਰ ਨੂੰ ਇੱਕ ਸਾਈਡ ਸਨਮਾਨ ਕੀਤਾ ਜਾਂਦਾ, ਇੱਕ ਉਹ ਫੌਜੀ ਨੂੰ ਕੁੱਟਦੇ ਨੇ, ਕਿਵੇਂ ਦੇਖਦੇ ਜੀ?
ਉਹਦੇ ਤੇ ਮੈਨੂੰ ਪਤਾ ਕਿ ਸਰਕਾਰ ਨੇ ਆਪਣੇ ਪੁਲਿਸ ਮੁਲਾਜ਼ਮਾਂ ਦੇ ਉੱਪਰ ਐਕਸ਼ਨ ਲਿੱਤਾ ਹੈ ਤੇ ਫੌਜੀ ਜਿਹੜੇ ਸਾਡੇ ਭਰਾ ਦੇਸ਼ ਦੀ ਰੱਖਾ ਰੱਖਿਆ ਕਰਦੇ ਆ ਆਪਣੀ ਜ਼ਿੰਦਗੀ ਦੀ ਪਰਵਾਹ ਨਾ ਕਰਦੇ ਹੋਏ, ਤਾਂ ਸਰਕਾਰ ਨੂੰ ਉਸ ਦੇ ਉੱਪਰ ਆਪਣੀ ਸਹੀ ਕਾਰਵਾਈ ਕਰਨੀ ਚਾਹੀਦੀ ਹੈ ਤਾਂ ਕਿ ਇਨਸਾਫ ਹੋ ਸਕੇ।